ਪਟਿਆਲਾ ਸ਼ਹਿਰ ਦੀ ਇਸ ਧੀ ਨੇ ਨਾਂ ਕੀਤਾ ਰੌਸ਼ਨ, ਯੂਪੀਐਸਸੀ ਦੇ ਵਿੱਚ ਤਿੰਨ ਸੌਵਾਂ ਰੈਂਕ ਕੀਤਾ ਹਾਸਿਲ। ਫੋਟੋਗ੍ਰਾਫਰ ਪਿਓ ਦੀ ਧੀ ਨੇ ਦੇਸ਼ ਵਿੱਚ ਰਾਜਪੁਰਾ ਦਾ ਨਾਂ ਕੀਤਾ ਰੌਸ਼ਨ। ਪਟਿਆਲਾ ਸ਼ਹਿਰ 'ਚ ਪੈਂਦੇ ਹਲਕਾ ਰਾਜਪੁਰਾ ਦੀ ਧੀ ਨੇ ਉਸ ਵਕਤ ਆਪਣੇ ਮਾਤਾ-ਪਿਤਾ, ਪਰਿਵਾਰ ਅਤੇ ਰਾਜਪੁਰਾ ਸ਼ਹਿਰ ਦਾ ਨਾਂ ਰੌਸ਼ਨ ਕੀਤਾ ਹੈ, ਜਦੋਂ ਉਸਦੇ ਯੂਪੀਐਸਸੀ ਦੇ ਨਤੀਜਿਆਂ ਵਿੱਚੋਂ ਤਿੰਨ ਸੌਵਾਂ ਰੈਂਕ ਹਾਸਲ ਕੀਤਾ ਹੈ। ਦੱਸ ਦਈਏ ਕਿ ਪਿਤਾ ਫੋਟੋਗ੍ਰਾਫੀ ਦਾ ਸਟੂਡੀਓ ਚਲਾਉਂਦੇ ਨੇ ਤੇ ਮਾਤਾ ਘਰ ਦੇ ਵਿੱਚ ਰਹਿ ਕੇ ਕੰਮਕਾਜ ਕਰਦੀ ਹੈ। ਉੱਥੇ ਹੀ ਇਸ ਲੜਕੀ ਸਵੀਕਾ ਹੰਸ ਦੇ ਪਰਿਵਾਰ ਵਿੱਚ ਮਾਤਾ-ਪਿਤਾ ਤੋਂ ਇਲਾਵਾ ਛੋਟੇ ਭੈਣ ਭਾਈ ਅਤੇ ਦਾਦੀ ਵੀ ਮੌਜੂਦ ਨੇ। ਪਰਿਵਾਰ ਦੀ ਪੂਰੀ ਸਪੋਰਟ ਦੇ ਸਦਕਾ ਤੇ ਅਧਿਆਪਕਾਂ ਦੀ ਮਿਹਨਤ ਸਦਕਾ ਹੰਸ ਪਰਿਵਾਰ ਦੀ ਬੇਟੀ ਨੇ ਆਪਣਾ ਗੋਲ ਅਚੀਵ ਕੀਤਾ ਹੈ। ਜਾਣਕਾਰੀ ਦਿੰਦਿਆਂ ਸਿਵਿਕਾ ਹੰਸ ਨੇ ਦੱਸਿਆ ਕਿ ਉਸਨੇ ਇੱਕ ਦਿਨ ਦੇ ਵਿੱਚ ਸੱਤ ਅੱਠ ਘੰਟੇ ਪੜ੍ਹਨ ਦੀ ਆਪਣੀ ਰੂਟੀਨ ਬਰਕਰਾਰ ਰੱਖੀ ਅਤੇ ਨਾਲ ਨਾਲ ਐਮ ਏ ਅੰਗਰੇਜ਼ੀ ਦੀ ਪੜ੍ਹਾਈ ਵੀ ਜਾਰੀ ਰੱਖੀ। ਉੱਥੇ ਹੀ ਪਿਤਾ ਦਾ ਕਹਿਣਾ ਸੀ ਕਿ ਜਦੋਂ ਸਾਡੀ ਧੀ ਨੇ ਇਹ ਸੁਪਨਾ ਦੇਖਿਆ ਤੇ ਅਸੀਂ ਉਸਦੇ ਸੁਪਨੇ ਦੇ ਪੂਰੇ ਹੋਣ ਤੱਕ ਉਸਦੇ ਹਰ ਸਫ਼ਰ ਦੇ ਵਿੱਚ ਨਾਲ ਰਹੇ, ਜਿਸ ਦੇ ਸਦਕਾ ਅੱਜ ਉਹ ਆਪਣਾ ਤੇ ਸਾਡਾ ਸੁਪਨਾ ਸਾਕਾਰ ਕਰ ਪਾਈ ਹੈ। ਉਹਨਾਂ ਨੂੰ ਆਪਣੀ ਧੀ ਤੇ ਮਾਣ ਹੈ ਤੇ ਉਹਨਾਂ ਨੇ ਬਹੁਤ ਸਾਰੇ ਅਜਿਹੇ ਮਾਤਾ ਪਿਤਾ ਜੋ ਆਪਣੇ ਬੱਚਿਆਂ ਦੇ ਸੁਪਨੇ ਵਿੱਚ ਅੜਚਨ ਬਣਦੇ ਨੇ, ਉਹਨਾਂ ਨੂੰ ਇਹ ਸੰਦੇਸ਼ ਵੀ ਦਿੱਤਾ ਕਿ ਆਪਣੇ ਬੱਚੇ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਉਸਦੇ ਸਹਾਇਕ ਬਣੋ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਹਾਂਜੀ ਮੈਮ, ਕੀ ਨਾਮ ਹੈ ਤੇ ਕਿਸ ਦੇ ਵਿੱਚ ਤੁਸੀਂ ਉਹ ਹਾਸਲ?
ਮੇਰਾ ਨਾਮ ਸ਼ਿਵਿਕਾ ਹੰਸ ਹੈ ਅਤੇ ਮੇਰਾ ਤਿੰਨ ਸੌ ਰੈਂਕ ਆਇਆ ਯੂ ਪੀ ਐਸ ਸੀ exam ਵਿੱਚ।
ਮੈਮ, ਕਿੰਨੀ ਦੇਰ ਹੋ ਗਈ ਟਰਾਈ ਕਰਦੇ ਨੂੰ ਸਾਨੂੰ?
ਮੈਨੂੰ ਹੋ ਗਿਆ ਤਿੰਨ ਚਾਰ ਸਾਲ ਪ੍ਰੈਪਰੇਸ਼ਨ ਕਰਦੇ ਅਤੇ ਮੇਰਾ ਇਹ ਤੀਜਾ ਅਟੈਂਪਟ ਹੈ।
ਕਿਸ ਤਰ੍ਹਾਂ ਦੇ ਸੰਘਰਸ਼ ਕਰਨੇ ਪੈਂਦੇ ਜਦੋਂ ਕੋਈ ਆਪਣਾ ਸੁਪਨਾ ਅਚੀਵ ਕਰਨਾ ਹੁੰਦਾ?
ਡੇਲੀ ਉਹੀ ਡਿਸਪਲਿਨ ਮੇਨਟੇਨ ਕਰਨਾ, ਉਹ ਕਾਫੀ ਮੋਨੋਟਨਸ ਹੋ ਜਾਂਦਾ, ਉਹੀ ਰੂਟੀਨ ਕਰਨਾ ਅਤੇ ਉਸੇ ਵਿੱਚ ਹੀ ਰਹਿਣਾ ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ।
ਮਾਤਾ ਪਿਤਾ ਦਾ ਸੁਪਨਾ ਸੀ ਕਿ ਤੁਹਾਡਾ ਸੁਪਨਾ ਸੀ?
ਜੀ, ਇਹ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਅਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ ਅਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ।
ਸੋ ਹੁਣ ਜਿਸ ਤਰ੍ਹਾਂ ਤਿਆਰੀ ਕਰਨ ਤੋਂ ਬਾਅਦ ਪ੍ਰੈਕਟਿਸ ਹੁੰਦੀ ਹੈ, ਟ੍ਰੇਨਿੰਗ ਹੁੰਦੀ ਹੈ, ਕੀ ਸੋਚਿਆ ਵੀ ਕਿਹੜੇ ਫੀਲਡ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ?
ਹਾਲੇ ਸਰਵਿਸ ਤਾਂ ਅਲੋਟ ਹੋਈ ਨਹੀਂ ਹੈ, ਮੈਨੂੰ ਐਂ ਲੱਗਦਾ I R S ਹੋ ਜਾਊਗੀ।
ਠੀਕ ਹੈ, ਜਿਹੜੀਆਂ ਲੜਕੀਆਂ ਅੱਗੇ ਪੜ੍ਹਨਾ ਚਾਹੁੰਦੀਆਂ, ਉਹਨਾਂ ਨੂੰ ਤੁਸੀਂ ਕੋਈ ਟਿਪ ਦੇਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਅਗਰ ਉਹਨਾਂ ਨੇ ਪਰਫਾਰਮ ਕਰਨਾ ਹੁੰਦਾ?
ਨਹੀਂ, ਮੈਨੂੰ ਲੱਗਦਾ ਕੁੜੀਆਂ ਅਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ ਅਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ ਅਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ, ਸਕਸੈਸ ਹਾਸਿਲ ਕਰੋ।
ਜਿਹੜੇ ਤੁਹਾਡੇ ਸਾਥੀ ਰਹਿ ਗਏ, ਉਹਨਾਂ
ਮੈਨੂੰ ਇਹ ਲੱਗਦਾ ਕਿ ਜੇ ਮੇਰਾ ਮੈਨੂੰ ਵੀ ਦੋ ਤਿੰਨ ਪ੍ਰਿਆਸ ਲੱਗੇ ਕਰਨ ਲਈ ਅਤੇ ਉਹਨਾਂ ਦਾ ਵੀ ਹੋ ਜਾਊਗਾ, ਜੇ ਤੁਸੀਂ ਜੇ ਉਹ ਟਰਾਈ ਕਰਦੇ ਰਹਿਣ।
ਥੋੜੀ ਥੋੜੀ ਫੈਮਿਲੀ ਬੈਕਗ੍ਰਾਉਂਡ ਦੱਸੋ, ਕੀ ਰਿਹਾ ਤੁਹਾਡਾ?
ਜੀ, ਮੇਰੇ ਫਾਦਰ ਫੋਟੋਗ੍ਰਾਫਰ ਹੈ, ਮਦਰ ਮੇਰੇ ਹੋਮ ਮੇਕਰ ਹੈ।
ਤੇ ਹੋਰ ਭੈਣ ਭਾਈ?
ਹਾਂਜੀ, ਮੇਰੀ ਇੱਕ ਭੈਣ ਹੈ ਅਤੇ ਇੱਕ ਭਰਾ ਹੈ ਅਤੇ ਮੇਰੇ ਦਾਦੀ ਵੀ ਹੈ।
ਫੈਮਿਲੀ ਤੋਂ ਪਿਛੋਕੜ ਰਿਹਾ ਸਰਕਾਰੀ ਨੌਕਰੀ?
ਨਹੀਂ, ਕੋਈ ਹੈ ਨਹੀਂ।
ਠੀਕ ਹੈ ਜੀ। ਨਾਮ ਤੇ ਕਿੱਥੇ ਰਹਿੰਦੇ ਹੋ ਰਾਜਪੁਰਾ?
ਕੀ ਨਾਮ ਹੈ ਜੀ?
ਨਾਮ ਮੇਰਾ ਸੁਨੀਲ ਹੰਸ ਹੈਗਾ ਅਤੇ ਇੱਥੇ ਰਾਜਪੁਰੇ 'ਚ ਹੀ ਅਸੀਂ ਰਹਿੰਦੇ ਹਾਂ, ਇੱਥੇ ਗਾਂਧੀ ਕਲੋਨੀ 'ਚ।
ਜੀ, ਬੇਟੀ ਨੇ ਗੋਲ ਅਚੀਵ ਕੀਤਾ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਅਤੇ ਮਤਲਬ ਇੱਕ ਇਹਨੇ ਅਚੀਵਮੈਂਟ ਇਹੋ ਜਿਹੀ ਹੈ ਕਿ ਮਤਲਬ ਸਾਨੂੰ ਉਹਦੇ 'ਤੇ ਬੜਾ ਗਰਵ ਮਹਿਸੂਸ ਹੋ ਰਿਹਾ। ਸਾਡੇ ਮਤਲਬ ਹਰੇਕ ਸਾਨੂੰ ਪਾਸੋਂ ਇਹਦੀਆਂ ਵਿਸ਼ਿਜ਼ ਆ ਰਹੀਆਂ, ਗੁੱਡ ਵਿਸ਼ਿਜ਼ ਆ ਰਹੀਆਂ, ਸ਼ਹਿਰ ਵੱਲ ਸ਼ਹਿਰ ਵੱਲੋਂ ਵੀ, ਬਾਹਰੋਂ ਵੀ।
ਕਿੰਨਾ ਕੁ ਐਕਸਪੈਂਸਿਵ ਰਹਿੰਦਾ ਜੀ ਜੇਕਰ ਇਸ ਤਰ੍ਹਾਂ ਦਾ ਗੋਲ ਅਚੀਵ ਕਰਦੇ ਆ? ਕੋਈ ਖਰਚਾ ਬਹੁਤ ਜ਼ਿਆਦਾ ਹੁੰਦਾ ਕਿ ਨਾਰਮਲ?
ਨਹੀਂ, ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ, ਕਿਉਂਕਿ ਅਸੀਂ ਜਿਵੇਂ ਉਹਦੀ ਜਿਹੜੀ ਇੰਸਟੋਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ, ਬਟ ਇਹਦੇ 'ਚ ਕੋਈ ਐ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀ ਵਿੱਚ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ। ਬਸ ਮਿਹਨਤ ਜ਼ਿਆਦਾ ਹੁੰਦੀ ਹੈ।
ਤੁਸੀਂ ਮਤਲਬ ਸੋਚਿਆ ਸੀ ਕਦੇ ਪਰਿਵਾਰ ਦੇ ਵਿੱਚ ਵੀ ਕੋਈ ਬੱਚਾ ਸਾਡਾ ਇਸ ਲੈਵਲ ਦੇ ਉੱਤੇ ਚਲਾ ਜਾਏ?
ਚਲੋ, ਪਹਿਲੇ ਤਾਂ ਅਸੀਂ ਨਹੀਂ ਸੋਚਿਆ ਸੀਗਾ। ਸਾਨੂੰ ਤਾਂ ਸੀਗਾ ਇੱਕ ਬੱਚਾ ਸਾਡਾ ਚਲੋ ਜਿਵੇਂ ਪੜ੍ਹ ਰਿਹਾ, ਇੱਕ ਵੈਸੇ ਅਸੀਂ ਕਹਿੰਦੇ ਸੀ ਵੀ ਗੌਰਮੈਂਟ ਜੋਬ ਲੱਗ ਜਾਏ ਜਾਂ ਕੋਈ ਵੀ ਹੈਗਾ, ਉਹ ਤਾਂ ਹਰੇਕ ਦੀ ਸੋਚ ਹੁੰਦੀ ਹੈ ਵੀ ਗੌਰਮੈਂਟ ਜੋਬ ਬੱਚਾ ਕਰੇ ਸਾਡਾ।
ਹੂੰ। ਜੀ।
ਅਤੇ ਬਟ ਜਦੋਂ ਸਾਨੂੰ ਲੱਗਿਆ ਵੀ ਸਾਡਾ ਬੱਚਾ ਕੁਝ ਅੱਛਾ ਕਰ ਸਕਦਾ, ਤਾਂ ਫਿਰ ਸਾਨੂੰ ਕਿਸੇ ਨੇ ਗਾਈਡ ਕਰਿਆ ਵੀ ਆਪਾਂ ਜਿਹੜੀ ਲਾਈਨ ਹੈਗੀ ਹੈ ਥੋੜ੍ਹੀ ਜਿਹੀ ਮਤਲਬ ਇਹੋ ਜਿਹੀ ਕਰੋ ਵੀ ਜਿਹਦੇ 'ਚ ਸਮਾਜ ਨੂੰ ਵੀ ਉਹਦਾ ਫਾਇਦਾ ਹੋਵੇ, ਬੱਚੇ ਦਾ ਵੀ ਇੱਕ ਅਲੱਗ ਤੋਂ ਉਹਦਾ ਨਾਮ ਬਣੇ। ਅਤੇ ਮਤਲਬ ਫਿਰ ਸਾਨੂੰ ਜਦੋਂ ਇਹ ਯੂ ਪੀ ਐਸ ਦੀ ਜਿਹੜੀ ਇਹਦੀ ਲਾਈਨ ਮਿਲੀ ਅਤੇ ਅਸੀਂ ਚਲੋ ਬੱਚੇ ਨੂੰ ਗਾਈਡ ਵੀ ਕਰਦੇ ਰਹੇ ਹਾਂ, ਫਿਰ ਇਹਨੇ ਸਟਾਰਟ ਕਰਿਆ, ਇਹਨੇ ਕੋਸ਼ਿਸ਼ ਕਰੀ ਅਤੇ ਇਹਨੇ ਉਸ ਮੁਕਾਮ ਨੂੰ ਹਾਸਿਲ ਵੀ ਕਰਿਆ ਆਪਣੇ ਨਾਲ।
ਠੀਕ ਹੈ ਜੀ। ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਸੀਮਾ।
ਜੀ, ਤੁਹਾਡੀ ਬੇਟੀ ਨੇ ਅੱਜ ਯੂਪੀਐਸਸੀ ਕਲੀਅਰ ਕੀਤਾ, ਤਿੰਨ ਸੌ ਰੈਂਕ ਕੀਤਾ, ਕੀ ਮਹਿਸੂਸ ਕਰ
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਬੇਟੀ ਨੇ ਮਤਲਬ ਇੰਨਾ ਅੱਛਾ ਮੁਕਾਮ ਹਾਸਿਲ ਕਰਿਆ ਹੈਗਾ। ਮਤਲਬ ਕਾਫੀ ਅੱਛਾ ਫੀਲ ਹੋ ਰਿਹਾ, ਬਸ ਐਕਸਪਲੇਨ ਵੀ ਨਹੀਂ ਕਰ ਸਕਦੇ ਇਸ ਚੀਜ਼ ਨੂੰ।
ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਬੇਟੀ ਦੇ ਇਸ ਸੰਘਰਸ਼ ਵਿੱਚ?
ਮਿਹਨਤ ਤਾਂ ਦੀ ਦੇਖੋ ਸਾਰੀ ਇਸਨੇ ਹੀ ਕਰੀ ਹੈ, ਅਸੀਂ ਤਾਂ ਸਿਰਫ ਇਹਨੂੰ ਸਪੋਰਟ ਕਰਦੇ ਰਹੇ ਹਾਂ ਵੀ ਤੂੰ ਕਰ ਸਕਦੀ ਹੈ, ਬਸ ਅਸੀਂ ਤੈਨੂੰ ਹੀ ਪੁਸ਼ ਕਰਦੇ ਰਹੇ ਹਾਂ, ਕਰਿਆ ਇਹਨੇ।
ਕਈ ਮਾਤਾ ਪਿਤਾ ਨਾ ਜੀ ਬੱਚੀ ਨੂੰ ਦਬਾ ਦਿੰਦੇ ਆ ਵੀ ਤੂੰ ਤਾਂ ਅ, ਜਾ ਕੇ ਵਿਆਹ ਕਰਾ ਕੇ ਰੋਟੀਆਂ ਹੀ ਬਣਾਉਣੀਆਂ ਨੇ, ਪਰ ਤੁਸੀਂ ਨਾਲ ਖੜੇ ਹੋ।
ਨਹੀਂ ਨਹੀਂ ਨਹੀਂ, ਇਹ ਸਾਡੀ ਬੇਟੀ ਇਸ ਲੈਵਲ ਦੀ ਨਹੀਂ ਸੀ ਨਾ ਕਿ ਵੀ ਇਹ ਰੋਟੀਆਂ ਬਣਾਵੇ ਜਾਂ ਕੁਝ ਕਰੇ।
ਹੂੰ।
ਮਤਲਬ ਇਹ ਤਾਂ ਪੋਟੈਂਸ਼ੀਅਲ ਸਾਨੂੰ ਦਿਖਦਾ ਸੀ ਵੀ ਬਹੁਤ ਕੁਝ ਕਰ ਸਕਦੀ ਹੈਗੀ ਹੈ।
ਉਹਨਾਂ ਮਾਵਾਂ ਨੂੰ ਵੀ ਕੁਝ ਕਹਿਣਾ ਚਾਹੋਗੇ ਜਿਹੜੀਆਂ ਆਪਣੀ ਧੀ ਦੇ ਸੁਪਨਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰਦੇ?
ਹਾਂਜੀ, ਨਹੀਂ, ਚਲੋ ਅੱਜ ਕੱਲ੍ਹ ਤਾਂ ਇਹੋ ਜਿਹੇ ਨਹੀਂ ਹੈਗੇ ਪੇਰੈਂਟਸ, ਹਰ ਕੋਈ ਆਪਣੇ ਬੱਚਿਆਂ ਨੂੰ ਸਪੋਰਟ ਹੀ ਕਰਦਾ ਹੈਗਾ। ਵੀ ਮਤਲਬ ਜੇ ਬੱਚਾ ਕਰ ਸਕਦਾ ਹੈ ਤਾਂ ਜ਼ਰੂਰ ਮਾਂ ਪਿਓ ਨੂੰ ਸਾਥ ਦੇਣਾ ਚਾਹੀਦਾ ਆਪਣੇ ਬੱਚਿਆਂ ਨੂੰ।
ਠੀਕ ਹੈ।
ਹਾਂਜੀ, thank you ਜੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।